ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ, Chahal Collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਪ੍ਰਿੰਟ ਸੂਟਾਂ ਦੀ ਵੀਡੀਓ। ਪ੍ਰਿੰਟ ਸੂਟ ਆਏ ਸੀਗੇ ਆਪਣੇ ਕੋਲੇ, ਕਾਫੀ ਜ਼ਿਆਦਾ ਡਿਮਾਂਡ ਸੀ ਇਹਨਾਂ ਦੀ ਤੇ cotton ਦੇ ਵਿੱਚ ਆ ਜੀ ਇਹ, ਬਹੁਤ ਵਧੀਆ ਹਨਾ, ਸੁਪੀਰੀਅਰ cotton ਦੇ ਵਿੱਚ ਆ ਤੇ ਬਹੁਤ ਵਧੀਆ ਰੇਂਜ ਦੇ ਉੱਪਰ ਆਏ ਨੇ। ਆਲ ਓਵਰ ਨੇ, ਪੰਜ ਮੀਟਰ ਦੀ ਕੱਟ ਆ। ਪਹਿਲਾਂ ਆਪਾਂ ਇਹਦੇ ਨਾਲ ਦੇ ਸੇਮ ਮੈਚਿੰਗ ਦੇ ਵਿੱਚ ਸੇਲ ਕਰ ਚੁੱਕੇ ਹਾਂ, ਹੁਣ ਇਹ ਆਲ ਓਵਰ ਆਏ ਨੇ ਤੇ ਪ੍ਰਾਈਸ ਵੀ ਬਹੁਤ ਘੱਟ ਕੇ ਆਇਆ, ਬਹੁਤ ਵਧੀਆ ਰੇਂਜ ਦੇ ਉੱਪਰ ਇਹ ਸਾਰੇ ਸੂਟ ਆਏ ਨੇ। ਜਿਹੜਾ ਵੀ ਸੂਟ ਇਹਨਾਂ ਚੋਂ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ, ਉਹਦੇ ਉੱਪਰ ਜਾ ਕੇ ਤੁਸੀਂ ਸੈਂਡ ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਬਾਕੀ ਜਿਹੜੀਆਂ ਨਵੀਆਂ ਭੈਣਾਂ ਆਪਾਂ ਨੂੰ ਦੇਖ ਰਹੀਆਂ ਨੇ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਤੁਸੀਂ ਦੇਖ ਰਹੀਆਂ ਹੋਵੋਗੇ ਘਰ ਤੋਂ ਵੀਡੀਓ ਬਣ ਰਹੀ ਆ ਤੇ ਪਤਾ ਨਹੀਂ ਆਪਣੀ ਸ਼ਾਪ ਹੈਗੀ ਜੀ ਰੈਡੀ ਹੋ ਰਹੀ ਆ, ਤੇ ਤੁਸੀਂ ਪਿਛਲੀਆਂ ਵੀਡੀਓ ਜਾ ਕੇ ਦੇਖ ਸਕਦੇ ਹੋ। ਕਈ ਭੈਣਾਂ ਤੱਕ ਆਏ ਘਰ ਤੋਂ ਵੀਡੀਓ ਪਹੁੰਚ ਰਹੀਆਂ ਤਾਂ ਉਹਨਾਂ ਨੂੰ ਐਂ ਲੱਗਦਾ ਵੀ ਤੁਸੀਂ ਹੋਰ ਤਾਂ ਸੂਟ ਦਿੰਦੇ ਨਹੀਂ, ਇੰਨੇ ਕੁ ਸੂਟਾਂ ਦੀ ਸੇਲ ਕਰਦੇ ਹੋ। ਆਪਣੇ ਕੋਲ ਫੁੱਲ ਕੁਆਂਟੀਟੀ ਦੇ ਵਿੱਚ ਮਾਲ ਆ। ਬਸ ਮੰਡੇ ਤੋਂ ਆਪਣੀਆਂ ਸਾਰੀਆਂ ਵੀਡੀਓਜ਼ ਜੀ ਲਗਾਤਾਰ ਸ਼ਾਪ ਦੇ ਉੱਪਰ ਆਉਣੀਆਂ ਸ਼ੁਰੂ ਹੋ ਜਾਣਗੀਆਂ ਤੇ ਬਹੁਤ ਬਹੁਤ ਪਿਆਰ ਦੇ ਰਹੀਆਂ ਨੇ ਭੈਣਾਂ, ਬਹੁਤ ਸੋਹਣੇ ਸੋਹਣੇ ਮੈਸੇਜ ਕਰ ਰਹੀਆਂ ਨੇ ਹਨਾ। ਵਾਹਿਗੁਰੂ ਕਰੇ ਜਾਣੀ ਕਿ ਤੁਸੀਂ ਵੀ ਤਰੱਕੀ ਕਰੋ ਹਨਾ। ਜੇ ਤੁਸੀਂ ਤਰੱਕੀ ਕਰੋਗੇ ਜੀ, ਤੁਹਾਡੇ ਨਾਲ ਹੀ ਅਸੀਂ ਤਰੱਕੀ ਕਰਨੀ ਆ। ਤੇ ਤੁਸੀਂ ਸਾਨੂੰ ਆਰਡਰ ਦੇਣੇ ਆ ਤਾਂ ਅਸੀਂ ਆਰਡਰ ਲੈਣੇ ਆ, ਤਾਂ ਸਾਡਾ ਕੰਮ ਅੱਗੇ ਤੁਰਨਾ ਵਾ। ਇਸ ਲਈ ਬਹੁਤ ਭੈਣਾਂ ਦੀਆਂ ਬਹੁਤ ਵਿਸ਼ਿਸ਼ ਆ ਰਹੀਆਂ ਨੇ ਹਨਾ ਸ਼ਾਪ ਨੂੰ ਲੈ ਕੇ, ਤੇ ਬਹੁਤ thank you ਆ, ਇੰਨਾ ਜ਼ਿਆਦਾ ਤੁਸੀਂ ਆਪਣੇ ਦਿਲੋਂ ਪਿਆਰ ਦੇ ਰਹੇ ਹੋ ਵੀ ਇੱਕ ਛੋਟੇ ਜਿਹੇ ਜਾਣੀ ਕਿ ਇੰਨੀ ਉਮੀਦ ਹੈ ਨਹੀਂ ਸੀ ਮੈਨੂੰ ਮੇਰੇ ਕੰਮ ਦੀ ਵੀ ਇੱਕ ਆਪਾਂ ਪਿੰਡ ਤੋਂ ਛੋਟੀ ਜਿਹੀ ਸ਼ਾਪ ਤੋਂ ਅੱਗੇ ਇੰਨਾ ਆਏ ਆ, ਸਾਰੀਆਂ ਦੇ ਭੈਣਾਂ ਤੱਕ ਮੈਂ ਪਹੁੰਚੀ ਆ, ਇੰਨੀਆਂ ਭੈਣਾਂ ਤੱਕ। ਤੇ ਬਹੁਤ ਜ਼ਿਆਦਾ ਬਹੁਤ ਪਿਆਰੇ ਪਿਆਰੇ ਮੈਸੇਜ ਆਉਂਦੇ ਨੇ, ਜਾਣੀ ਕਿ ਜਦੋਂ ਪੜ੍ਹਦੀ ਆ ਤਾਂ ਮਨ ਨੂੰ ਖੁਸ਼ੀ ਵੀ ਬਹੁਤ ਹੁੰਦੀ ਆ ਤੇ ਸੋਚ ਵੀ ਬਹੁਤ ਰਹਿੰਦੀ ਆ ਕਿ ਹਾਂਜੀ ਆਪਾਂ ਹਨਾ ਇੱਥੇ ਤੱਕ ਪਹੁੰਚੇ ਆ ਤੇ ਵਾਹਿਗੁਰੂ ਇੱਥੇ ਤੱਕ ਲੈ ਕੇ ਆਇਆ ਤਾਂ ਅੱਗੇ ਵੀ ਜ਼ਰੂਰ ਲੈ ਕੇ ਜਾਊਗਾ। ਸੋ ਇਹ ਸਾਰਾ ਤੁਹਾਡੇ ਪਿਆਰ ਦੇ ਨਾਲ ਹੀ ਹੋਣਾ। ਬਸ ਵਾਹਿਗੁਰੂ ਤੁਹਾਨੂੰ ਵੀ ਤਰੱਕੀਆਂ ਬਖਸ਼ੇ, ਤੁਹਾਡੇ ਵੀ ਸਾਰੇ ਕੰਮਾਂ ਕਾਰਾਂ ਵਿੱਚ ਹਨਾ ਬਰਕਤਾਂ ਪਾਵੇ ਤੇ ਤੁਸੀਂ ਇਦਾਂ ਹੀ ਸੋਹਣੇ ਸੋਹਣੇ ਸੂਟ ਪਾਵੋ ਤੇ ਸਾਨੂੰ ਆਰਡਰ ਦਵੋ ਤੇ ਅਸੀਂ ਤੁਹਾਡੇ ਤੱਕ ਪਹੁੰਚਦੇ ਕਰੀਏ ਜੀ। ਤੇ ਲਓ ਜੀ, ਅੱਜ ਦੀ ਵੀਡੀਓ ਆ ਰਹੀ ਹੈ ਜਿਹੜੀ ਇਹ ਆ ਰਹੀ ਆ ਜੀ ਆਲ ਓਵਰ ਸੂਟ ਆ, ਪ੍ਰਿੰਟ ਸੂਟਾਂ ਦੇ ਉੱਪਰ।
ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਊਗਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ WhatsApp ਦਾ ਨੰਬਰ ਸਕਰੀਨ ਤੇ ਸ਼ੋ ਹੋ ਹੀ ਰਿਹਾ ਵਾ ਤੇ ਆਪਣੇ ਸੂਟ ਘਰ ਬੈਠੇ ਤੁਸੀਂ ਮੰਗਵਾ ਸਕਦੇ ਹੋ। ਵੀਡੀਓ ਦਾ ਪਹਿਲਾ ਸੂਟ ਪ੍ਰਿੰਟ ਚੈੱਕ ਕਰ ਲਓ। ਇਹ ਹੈਗਾ ਗਾਜਰੀ ਜੀ, ਰਸਟ ਗਾਜਰੀ ਜੀ ਟੋਨ ਆ, ਰਸਟ ਕਲਰ ਦੇ ਉੱਪਰ ਆਪਾਂ ਇਹਨੂੰ ਕਹਿ ਸਕਦੇ ਹਾਂ। ਰਸਟ ਕਲਰ ਦੇ ਉੱਪਰ ਪਹਿਲਾ ਪ੍ਰਿੰਟ ਆ ਇਹ, ਦੇਖ ਸਕਦੇ ਹੋ, ਬਹੁਤ ਸੋਹਣੀ ਪ੍ਰਿੰਟਿੰਗ ਆ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ ਹੈ ਨਾ, ਸਕਰੀਨਸ਼ਾਟ ਲੈ ਲਓ, WhatsApp ਕਰੀ ਚੱਲੋ ਜਿਹੜਾ ਵੀ ਪ੍ਰਿੰਟ ਤੁਹਾਨੂੰ ਸੋਹਣਾ ਲੱਗਦਾ। ਪ੍ਰਾਈਸ ਇਹਦਾ ਰਹੂਗਾ ਛੇ ਸੌ, ਛੇ ਸੌ ਰੁਪਿਆ ਪ੍ਰਾਈਸ ਰਹੂਗਾ। ਦੋ ਸੂਟਾਂ ਉੱਤੇ ਕੋਰੀਅਰ ਚਾਰਜੇਸ ਫ੍ਰੀ ਰਹਿਣਗੇ ਜੀ। ਦੋ ਸੂਟਾਂ ਤੇ ਕੋਈ ਵੀ ਕੋਰੀਅਰ ਚਾਰਜੇਸ ਨਹੀਂ ਪੈਣਗੇ। ਵੀਡੀਓ ਨੂੰ ਧਿਆਨ ਨਾਲ ਦੇਖ ਲਿਆ ਕਰੋ, ਧਿਆਨ ਨਾਲ ਸੁਣ ਲਿਆ ਕਰੋ ਭੈਣਾਂ ਬਣ ਕੇ, ਹਨਾ। ਫਿਰ ਆਏਂ ਨਾ ਕਿਹਾ ਕਰੋ ਕੋਈ ਵੀਡੀਓ ਦੇਖੀ ਹੁੰਦੀ ਤੁਸੀਂ ਤਾਂ ਫ੍ਰੀ ਕੀਤੇ ਹੋਇਆ ਤੁਸੀਂ ਤਾਂ। ਜਿੱਥੇ ਹੁੰਦਾ ਜ਼ਰੂਰ ਫ੍ਰੀ ਕਰੀਦੇ ਆ ਜੀ। ਇਹ ਬਹੁਤ ਸੋਹਣਾ ਫੈਬਰਿਕ ਦੇ ਨਾਲ ਬਹੁਤ ਸੋਹਣੀ cotton ਆ, ਸੁਪੀਰੀਅਰ cotton ਸਾਰੀ ਆਈ ਆ। ਛੇ ਸੌ ਰੁਪਿਆ ਪ੍ਰਾਈਸ ਆ, ਦੋ ਸੂਟਾਂ ਤੇ ਕੋਰੀਅਰ ਤੁਹਾਨੂੰ ਫ੍ਰੀ ਮਿਲੂਗਾ ਜੀ। ਦੋ ਤੋਂ ਵੱਧ ਜਿੰਨੇ ਮਰਜ਼ੀ ਮੰਗਾ ਲਓ। ਸਿੰਗਲ ਸੂਟ ਜੇ ਤੁਸੀਂ ਲੈਂਦੇ ਹੋ ਤਾਂ ਤੁਹਾਨੂੰ ਕੋਰੀਅਰ ਆਪਦੇ ਕੰਨੀਓਂ ਪੇ ਕਰਨਾ ਪਊਗਾ। ਆ ਲਓ ਜੀ, ਇਹ ਜਾਂਦੀ ਜਾਂਦੀ cotton ਸਮਝ ਲਓ ਵੀ ਮੌਸਮ ਜਾਂਦਾ ਜਾਂਦਾ ਦੁਬਾਰਾ cotton ਆ ਗਈ ਆ। ਤੇ ਜਿਹੜੇ ਵੀ ਭੈਣ ਨੂੰ ਜਿਹੜਾ ਵੀ ਸੂਟ ਪਸੰਦ ਹੋਊਗਾ, ਬਸ ਆਪਣੇ ਤੁਸੀਂ ਡਿਜ਼ਾਈਨ ਸਿਲੈਕਟ ਕਰੀ ਚੱਲੋ। ਇਹ ਯੈਲੋ ਜਿਹਾ ਸ਼ੇਡ ਆ ਤੇ ਜਿਹੜਾ ਵੀ ਆਰਡਰ ਦੇਣਾ ਤੁਸੀਂ ਫਟਾਫਟ ਆਰਡਰ ਦੇ ਲਓ, ਪਰ ਦੋ ਚਾਰ ਸੂਟਾਂ ਦੀ ਚੋਇਸ ਰੱਖ ਲਿਆ ਕਰੋ। ਇੱਕ ਦੋ ਰੰਗਾਂ ਨੂੰ ਹੀ ਚੁਣ ਕੇ ਕਈ ਭੈਣਾਂ ਬਸ ਉਹਨਾਂ ਤੇ ਹੀ ਖੜੀਆਂ ਰਹਿੰਦੀਆਂ ਨੇ, ਉਹ ਕਈ ਵਾਰ ਵੀਡੀਓ ਪੈਣ ਸਾਰ ਪ੍ਰਿੰਟ ਸੋਲਡ ਆਊਟ ਹੋ ਜਾਂਦੇ ਨੇ। ਸੋ ਦੋ ਚਾਰ ਸੂਟਾਂ ਦੀ ਚੋਇਸ ਰੱਖੋਗੇ ਤਾਂ ਉਹ ਚੋਂ ਇੱਕ ਦੋ ਸੂਟ ਤਾਂ ਤੁਹਾਨੂੰ ਜ਼ਰੂਰ ਮਿਲ ਜਾਣਗੇ। ਆ ਲਓ ਜੀ, ਇਹ ਆਫ ਵਾਈਟ ਜਿਹਾ ਕਲਰ ਆ, ਇਹ ਵੀ ਪ੍ਰਿੰਟ ਬਹੁਤ ਸੋਹਣਾ, ਬਹੁਤ ਪਿਆਰਾ ਵਾ। ਜਿਹੜਾ ਵੀ ਪ੍ਰਿੰਟ ਤੁਹਾਨੂੰ, ਜਿਹੜਾ ਵੀ ਡਿਜ਼ਾਈਨ ਹੈ ਨਾ ਪਸੰਦ ਆ ਰਿਹਾ, ਬਸ ਫਟਾਫਟ ਸਕਰੀਨਸ਼ਾਟ ਲੈ ਕੇ। ਇਹਦੇ ਵਿੱਚ ਲਾਈਨਿੰਗ ਆ, ਇਹ ਵਾਲੇ ਫੈਬਰਿਕ ਨਾ ਨਿਊ ਫੈਬਰਿਕ ਆ, ਇਹ ਸਾਰਾ ਸ਼ੰਕਰ ਬ੍ਰਾਂਡ ਦਾ ਵਾ ਤੇ ਇਹਦੇ ਵਿੱਚ ਲਾਈਨਿੰਗ ਆ, ਜਿਵੇਂ ਟੈਬੀ ਦੇ ਵਿੱਚ ਲਾਈਨਿੰਗ ਆਈ ਆ, ਸੇਮ ਲਾਈਨਿੰਗ ਵਾਲਾ ਫੈਬਰਿਕ ਆ। ਬਹੁਤ ਸੋਹਣੀ ਕਲੈਕਸ਼ਨ ਆ, ਨਿਊ ਜੀ ਆਈ ਆ, ਕਿਉਂਕਿ ਲਾਈਨਿੰਗ ਇਸ ਟਾਈਮ ਕਾਫੀ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਆ, ਹਰੇਕ ਫੈਬਰਿਕ ਦੇ ਉੱਪਰ ਆ ਰਹੀ ਆ। ਇਹ ਪਿਓਰ cotton ਦੇ ਉੱਪਰ ਆ, ਇੱਕ ਪਰਸੈਂਟ ਵੀ ਸਿੰਥੈਟਿਕ ਬੇਸ ਨਹੀਂ। ਇਹ ਮਸਟਰਡ ਕਲਰ ਦਾ ਸੂਟ ਆ। ਆ ਲਓ ਜੀ, ਅਗਲਾ ਪ੍ਰਿੰਟ ਚੈੱਕ ਕਰ ਲਓ ਜੀ। ਇਹ ਹੈਗਾ ਵਾ ਮਤਲਬ ਕਿ ਜਿਵੇਂ ਰਾਣੀ ਮਜੈਂਟਾ ਜਾਂ ਸ਼ੇਡ ਕਹਿ ਸਕਦੇ ਆ ਜਾਂ ਪਰਪਲ ਮਜੈਂਟਾ ਜਾਂ ਸ਼ੇਡ ਉਦਾਂ ਦਾ। ਬਹੁਤ ਸੋਹਣੇ ਪ੍ਰਿੰਟ ਨੇ, ਬਹੁਤ ਸੋਹਣੇ ਡਿਜ਼ਾਈਨ ਨੇ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ, ਬਸ ਤੁਸੀਂ ਸਕਰੀਨਸ਼ਾਟ ਲੈ ਲਓ ਤੇ WhatsApp ਕਰੀ ਚੱਲੋ। ਆ ਦੇਖੋ, ਇਹਦੇ ਨਾਲ ਦਾ ਆਪਾਂ ਪਹਿਲਾਂ ਇੱਕ ਖੋਲਤਾ ਪ੍ਰਿੰਟ, ਸੇਮ ਉਹਦੇ ਨਾਲ ਦਾ ਹੀ ਆ ਇਹ, ਸੇਮ ਕਲਰ ਆ, ਸੇਮ ਹੀ ਡਿਜ਼ਾਈਨ ਆ। ਆ ਲਓ ਜੀ, ਇਹ ਹੈਗਾ ਵਾ ਪਰਪਲ ਸ਼ੇਡ ਦੇ ਉੱਪਰ।
ਬਹੁਤ ਸੋਹਣੇ ਸੋਹਣੇ ਪ੍ਰਿੰਟ ਆਏ ਨੇ ਸੂਟਾਂ ਦੇ ਉੱਪਰ, ਬਹੁਤ ਸੋਹਣੀ ਕਲੈਕਸ਼ਨ ਆ। ਬਸ ਕੋਈ ਏਕੇ ਟੈਕਸ ਬ੍ਰਾਂਡ ਦਾ, ਕਈ ਹੈਗੇ ਨੇ ਜੀ ਸ਼ੰਕਰ ਬ੍ਰਾਂਡ ਦੇ। ਇੱਕ ਦੋ ਸੂਟ ਇਹ ਚ ਏਕੇ ਦੇ ਹੋਣਗੇ, ਬਾਕੀ ਸਾਰੇ ਸ਼ੰਕਰ ਬ੍ਰਾਂਡ ਦੇ ਹੋਣਗੇ। ਤੇ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ, ਬਸ ਤੁਸੀਂ ਉਹਦਾ ਸਕਰੀਨਸ਼ਾਟ ਭੇਜਣਾ। ਤੇ ਮੈਂ ਬਾਰ-ਬਾਰ ਕਹਿ ਰਹੀ ਹਾਂ ਭੈਣੋ, ਦੋ ਚਾਰ ਸੂਟਾਂ ਦੀ ਚੁਆਇਸ ਜ਼ਰੂਰ ਰੱਖ ਲਿਓ, ਤਾਂ ਹੀ ਤੁਹਾਨੂੰ ਸੂਟ ਆਓ, ਨਹੀਂ ਤਾਂ ਇਹ ਪ੍ਰਿੰਟ ਸੂਟ ਤਾਂ ਵੀਡੀਓ ਪਈ ਨਹੀਂ ਤੇ ਗਏ ਨਹੀਂ, ਉਹ ਕੰਮ ਹੋ ਜਾਂਦਾ। ਬਹੁਤ ਵਧੀਆ ਪਿਆਰ ਮਿਲਦਾ ਇਹਨਾਂ ਨੂੰ ਤੇ ਹਰ ਭੈਣ ਇਹ ਵਾਲੇ ਸੂਟਾਂ ਨੂੰ ਲਾਈਕ ਕਰਦੀ ਆ। ਛੇ ਸੌ ਰੁਪਏ ਓਨਲੀ ਪ੍ਰਾਈਸ ਆ। ਜਿਹੜੀ ਵੀ ਭੈਣ ਨੂੰ ਜਿਹੜਾ ਵੀ ਸੂਟ ਪਸੰਦ ਹੋਇਆ, ਫਟਾਫਟ ਸਕਰੀਨਸ਼ਾਟ ਲੈ ਲਿਓ। ਇਹਦੇ ਨਾਲ ਦਾ ਵੀ ਆਪਾਂ ਇਹਦੇ ਵਿੱਚ ਦੋ ਦੋ ਨੇ ਸੇਮ। ਇਹ ਨੀਚੇ ਵੀ ਖੁੱਲ ਗਿਆ ਕਲਰ, ਇਹਦੇ ਵਿੱਚ ਬਲੈਕ ਕਲਰ ਵੀ ਹੈਗਾ। ਆ ਲਓ ਜੀ, ਇਹਦੇ ਵਿੱਚ ਫਰੋਜ਼ੀ ਵੀ ਹੈਗਾ। ਇਹ ਬਲੈਕ ਦੇ ਵਿੱਚ ਰੈੱਡ ਫੁੱਲ ਆ, ਆਹ ਵਾਲੇ ਬਲੈਕ ਦੇ ਵਿੱਚ ਮਜੈਂਟਾ ਜਿਹਾ ਸ਼ੇਡ ਆ। ਪਹਿਲਾਂ ਇਹਦਾ ਹੀ ਪ੍ਰਿੰਟ ਦਿਖਾਉਣੀ ਆ। ਇਹਦੇ ਵਿੱਚ ਸੇਮ ਫਰੋਜ਼ੀ ਸ਼ੇਡ ਆ, ਸੇਮ ਪ੍ਰਿੰਟ ਦੇ ਵਿੱਚ। ਆ ਲਓ, ਇਹਦੇ ਵਿੱਚ ਹੈਗਾ ਜੀ ਮਜੈਂਟਾ ਸ਼ੇਡ, ਬਲੈਕ ਦੇ ਵਿੱਚ ਮਜੈਂਟਾ ਫਲਾਵਰਸ ਨੇ। ਇਹ ਵੀ ਬਲੈਕ ਆ, ਲਾਈਨਿੰਗ ਵਾਲਾ ਪ੍ਰਿੰਟ ਆ। ਬਹੁਤ ਸੋਹਣੀਆਂ ਕਲੈਕਸ਼ਨਾਂ ਨੇ, ਬਸ ਫਟਾਫਟ ਆਪਣੇ ਸਕਰੀਨਸ਼ਾਟ ਲੈ ਲਓ ਤੇ ਆਰਡਰ ਕਰੀ ਚੱਲੋ। ਆ ਲਓ ਜੀ, ਮਹਿੰਦੀਆ ਸ਼ੇਡ। ਇੱਕ ਇਹਦੇ ਵਿੱਚ ਮਿਲੂਗਾ ਤੁਹਾਨੂੰ ਯੈਲੋ ਮਸਟਰਡ ਸ਼ੇਡ। ਆ ਲਓ ਜੀ, ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ, ਜਿਹੜਾ ਮਰਜ਼ੀ ਸੂਟ ਤੁਸੀਂ ਚੱਕ ਸਕਦੇ ਹੋ। ਬਸ ਫਟਾਫਟ ਆਪਣੇ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਛੇ ਸੌ ਰੁਪਿਆ ਪ੍ਰਾਈਸ ਆ। ਬਾਰ-ਬਾਰ ਰਿਪੀਟ ਕਰ ਰਹੀ ਆ, ਸਿੰਗਲ ਸੂਟ ਤੇ ਆ ਗ੍ਰੇ ਕਲਰ ਆ, ਗ੍ਰੇ ਇਹ ਸੇਮ ਇਹਦੇ ਵਿੱਚ ਬਲੈਕ ਕਲਰ ਆ, ਸੇਮ ਹੀ ਇਹਦੇ ਵਿੱਚ ਗ੍ਰੇ ਕਲਰ ਆ। ਪ੍ਰਿੰਟਿੰਗ ਸਾਰੇ ਕਲਰ ਬਾਕੀ ਸੇਮ ਨੇ, ਬੇਸ ਇਹਦਾ ਗ੍ਰੇ ਰਹੂਗਾ, ਉਹਦਾ ਬਲੈਕ ਆ। ਦੋ ਸੂਟ ਨੇ ਇਹਦੇ ਵਿੱਚ। ਆ ਲਓ ਜੀ, ਆ ਵੀ ਗ੍ਰੇ ਕਲਰ ਦੇ ਉੱਪਰ ਆ। ਇਹ ਵਾਲਾ ਪ੍ਰਿੰਟ ਆਪਾਂ ਕਈ ਕੱਪੜਿਆਂ ਉੱਤੇ ਸੇਲ ਕਰ ਚੁੱਕੇ ਆ। ਆਹ ਵਾਲਾ ਪ੍ਰਿੰਟ, ਆ ਲਓ ਜੀ, ਗ੍ਰੇ ਕਲਰ ਆ ਇਹ। ਲਓ ਜੀ, ਇਹ ਹੈਗਾ ਰੈੱਡ ਕਲਰ। ਬਹੁਤ ਸੋਹਣੇ ਸੋਹਣੇ ਕਲਰ ਆਏ ਨੇ, ਕਲਰ ਚੁਆਇਸ ਬਹੁਤ ਸੋਹਣੀ ਸੋਹਣੀ ਆ। ਇੱਕ ਆ ਗਿਆ ਜੀ ਮੋਰ ਪੰਖੀਆ, ਇਹ ਫਰੋਜ਼ੀ ਮੋਰ ਪੰਖੀਆ ਸ਼ੇਡ ਆ ਗਿਆ, ਸੇਮ ਡਿਜ਼ਾਈਨ ਦੇ ਵਿੱਚ ਹੀ ਹੈ ਵੀ। ਜਿਹੜੀ ਭੈਣ ਨੂੰ ਇਹ ਚਾਹੀਦਾ ਹੋਇਆ ਇਹ ਲੈ ਸਕਦੇ ਹੋ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਆ, ਸੁਪਰ ਹਿੱਟ ਆਈ ਆ। ਇਸ ਲਈ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਜਿਹੜੀਆਂ ਭੈਣਾਂ ਹੈਂਡ ਵਰਕ ਦੇ ਸੂਟ ਹਨਾ ਜਾਂ ਹੈਵੀ ਸੂਟ ਪਾਰਟੀ ਵੀ, ਜਿਵੇਂ ਕਰਵਾ ਚੌਥ ਆ ਰਿਹਾ। ਵੈਸੇ ਤਾਂ ਆਪਣੀਆਂ ਲਗਾਤਾਰ ਮੰਡੇਜ਼ ਤੋਂ ਵੀਡੀਓ ਆਉਣ ਲੱਗ ਜਾਣੀਆਂ, ਪਰ ਇੰਸਟਾ ਦੀ ਆਈਡੀ ਫੋਲੋ ਕਰ ਸਕਦੇ ਹੋ, ਇੰਸਟਾ ਤੇ ਡੇਲੀ ਅਪਡੇਟਸ ਆ ਰਹੀਆਂ ਨੇ। ਬਾਕੀ ਨਹੀਂ ਤਾਂ ਗਰੁੱਪ ਦੇ ਵਿੱਚ ਜੁਆਇਨ ਕਰ ਸਕਦੇ ਹੋ। ਗਰੁੱਪ ਦਾ ਨੰਬਰ ਇਹੀ ਚੱਲਦਾ, ਜਿਹੜਾ ਆਪਣਾ WhatsApp ਦਾ ਨੰਬਰ ਆ, ਇਹੀ ਗਰੁੱਪ ਦਾ ਨੰਬਰ ਆ। ਤੇ ਜਿਹੜੀਆਂ ਭੈਣਾਂ ਨੇ ਵੀ ਆਰਡਰ ਦੇਣੇ ਆ, ਇਹੀ ਨੰਬਰ ਤੇ ਦੇਣੇ ਆ, ਦੂਸਰੇ ਨੰਬਰ ਤੇ ਨਹੀਂ ਦੇਣੇ। ਦੂਸਰੇ ਨੰਬਰ ਤੇ ਦਿੱਤੇ ਆਰਡਰ ਕਈ ਵਾਰੀ ਸਾਡੇ ਕੋਲੋਂ ਮਿਸ ਹੋ ਜਾਂਦੇ ਨੇ। ਸੋ ਇਹੀ ਨੰਬਰ ਤੇ ਸਾਰਾ ਆਪਣਾ ਚੱਲਦਾ ਇਹ ਕੰਮ, ਤੇ ਸੋ ਇਸੇ ਨੰਬਰ ਤੇ ਹੀ ਤੁਸੀਂ ਆਪਣੇ ਆਰਡਰ ਪਲੇਸ ਕਰਨੇ ਆ। ਤੇ ਚਲੋ ਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਨਵੀਂ ਕਲੈਕਸ਼ਨ ਦੇ ਨਾਲ, ਹੋਰ ਸੋਹਣੇ ਸੋਹਣੇ ਸੂਟ ਲੈ ਕੇ। ਕੋਸ਼ਿਸ਼ ਇਹ ਰਹੂਗੀ ਕਿ ਮੰਡੇ ਨੂੰ ਸ਼ਾਪ ਰੈਡੀ ਹੋ ਜਾਵੇ ਆਪਣੀ ਤੇ ਸ਼ਾਪ ਦੇ ਵਿੱਚ ਹੀ ਆਪਣੀ ਫੇਰ ਵੀਡੀਓ ਆਵੇ ਜੀ। ਤੇ ਬਹੁਤ ਸੋਹਣੀਆਂ ਸੋਹਣੀਆਂ ਕਲੈਕਸ਼ਨ ਆਪਣੇ ਕੋਲ ਰੈਡੀ ਹੋ ਚੁੱਕੀਆਂ ਨੇ, ਆ ਚੁੱਕੀਆਂ ਨੇ। ਤੇ ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਨਵੀਂ ਕਲੈਕਸ਼ਨ ਦੇ ਨਾਲ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।